ਪਿੰਡ ਕੋਲੀਆਂ ਅੱਡਾ ਪੈਂਦਾ ਜੀ, ਕੋਲੀਆਂ ਅੱਡੇ ਤੋਂ ਬੋਲਦੇ ਹਾਂ। ਸਾਡਾ ਚਾਰ ਘਰ ਨੇ ਇੱਥੇ, ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਔਰ ਰੁੜ ਚੁੱਕੇ ਨੇ। ਸਮਾਨ ਵੀ ਕੋਈ ਨਹੀਂ ਨਿਕਲਿਆ ਇੱਥੋਂ। ਕਿਸੇ ਨੇ ਨਹੀਂ ਕਿਹਾ ਸਾਨੂੰ ਬੋਲੇ, ਕਿਸੇ ਨੇ ਨਹੀਂ ਕਿਹਾ। ਇੱਥੇ ਆਏ ਹੀ ਬੰਦੇ, ਕੋਈ ਨਹੀਂ ਕਿਸੇ ਨੇ ਕਿਹਾ। ਮੇਰੀ ਰਾਤ 12 ਵਜੇ ਤੱਕ ਇੱਥੋਂ ਮਹਿਕਮੇ ਵਾਲੇ ਚੱਲਦੇ ਰਹੇ, ਮੈਨੂੰ ਇੱਕ ਵਾਰੀ ਨਹੀਂ ਉਹਨਾਂ ਕਿਹਾ ਵੀ ਇੱਥੋਂ ਬਾਹਰ ਚੱਲ ਜਾਓ ਤੁਸੀਂ। ਹਾਂਜੀ, ਸਮਾਨ ਕੁਛ ਨਹੀਂ ਨਿਕਲਿਆ ਜੀ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਠੀਕ ਹੈ।
ਕਿਆ ਤੁਹਾਡੇ ਕੋਲ ਹੁਣ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਤੁਹਾਡੇ ਕੋਲ? ਪਹੁੰਚ ਕੀਤੀ ਤੁਹਾਡੇ ਕੋਲ ਕਿ ਨਹੀਂ?
ਮੰਤਰੀ ਸਾਹਿਬ ਆਏ ਸੀ, ਉਹ ਦੇ ਗਏ ਵੀ ਚਲੋ ਅਸੀਂ ਕਰਨੇ ਆ, ਬਣਾ ਕੇ ਦਿੰਦੇ ਆ ਮਕਾਨ। ਉਹਦੇ ਬਾਅਦ ਚ ਕੋਈ ਨਹੀਂ ਆਇਆ ਸਾਡੇ ਕੋਲ। ਹਾਂਜੀ।
ਤੁਹਾਡੀ ਕੋਈ ਸੁੱਧ ਬੁੱਧ ਨਹੀਂ ਲਈ ਗਈ?
ਨਹੀਂ, ਨਹੀਂ।
ਜ਼ਿਲ੍ਹਾ ਪ੍ਰਸ਼ਾਸਨ ਵਾਲੇ ਪਾਸੋਂ ਵੀ? ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਸਾਨੂੰ ਇਹੋ ਹੀ ਆ ਵੀ ਕਿਤੇ ਜਗ੍ਹਾ ਜੁਗਾ ਦੇ ਦੇਣਾ ਸਾਨੂੰ, ਮਕਾਨ ਬਣਾ ਦੇਣ ਮਾੜਾ ਚੰਗਾ, ਚਲੋ ਅਸੀਂ ਟਾਈਮ ਪਾਸ ਕਰ ਲਈਏ।
ਤੇ ਕਿਆ ਜਦ ਦਰਿਆ ਦਾ ਪਾਣੀ ਹਜੇ ਵੀ ਪੱਧਰ ਵੱਧਦਾ ਪਿਆ?
ਹਾਂਜੀ ਹਾਂਜੀ, ਪਾਣੀ ਅਜੇ ਵੀ ਵਧਣ ਡਿਆ।
ਪਿੰਡ ਹੁਣ ਕੋਲੀਆਂ 'ਚ ਹੀ ਆ। ਹਾਂ, ਕੋਲੀਆਂ ਅੱਡਾ। ਮਨਜੀਤ ਕੌਰ। ਨਹੀਂ।
ਕਿਸੇ ਪ੍ਰਸ਼ਾਸਨ
ਕਿਸੇ ਨੇ ਨੀ ਸਾਨੂੰ ਕਿਹਾ ਵੀ। ਹਾਂ, ਲਾਗੇ ਸਾਡੇ ਗੁੱਜਰ ਹੀ, ਗੁੱਜਰਾਂ ਨੂੰ ਉਹ ਤਰਪਾਲਾਂ ਵੀ ਦੇ ਗਏ ਨੇ, ਉਹਨਾਂ ਨੂੰ ਦੱਸ ਵੀ ਗਏ ਨੇ ਵੀ ਤੁਸੀਂ ਆਪਣਾ ਆਪ ਸਾਂਭ ਲਓ। ਸਾਡੇ ਘਰ ਤੱਕ ਨਹੀਂ ਕੋਈ ਵੀ ਪਹੁੰਚਿਆ। ਕਿਸੇ ਨੂੰ ਨਹੀਂ ਕਿਹਾ ਉਹਨਾਂ ਪਰ ਤੁਸੀਂ ਆਓ, ਨਿਕਲ ਜਾਓ ਕਿਤੇ ਅੱਗੇ ਪਿੱਛੇ ਆਪਣੇ, ਜੇ ਬੱਚੇ ਕਰ ਲਓ ਕਿਤੇ ਲਾਂਭੇ, ਕੁਛ ਨਹੀਂ। ਬੱਚੇ ਦੇ ਅਸੀਂ ਜਾਣ ਕੇ ਅੱਗੇ ਪਿੱਛੇ ਉਦਣ ਸ਼ਾਮੀ ਕੀਤੇ ਨੇ, ਨਹੀਂ ਤੇ ਹੋਰ ਸਾਨੂੰ ਕਿਸੇ ਨੇ ਨਹੀਂ ਉੱਥੇ ਕਿਹਾ ਵੀ।
ਭੈਣੇ, ਜਿੱਦਾਂ ਦੇਖੀਏ ਮਕਾਨ ਤੁਹਾਡਾ ਬਿਲਕੁਲ ਡਿੱਗ ਕੇ ਢਹਿ ਹੋ ਗਿਆ।
ਹਾਂਜੀ।
ਕਿਆ ਅੰਦਰੋਂ ਸਮਾਨ ਕੱਢਣ ਦਾ ਤੁਹਾਨੂੰ ਮੌਕਾ ਮਿਲਿਆ ਥੋੜਾ ਬਹੁਤਾ?
ਨਹੀਂ ਮਿਲਿਆ ਭਾਜੀ। ਮੌਕਾ ਮਿਲਦਾ ਇੱਧਰ ਤੇ ਸਾਰੇ ਰਸਤੇ 'ਚ ਅੱਡੇ ਤੱਕ ਤੇ ਸਾਰੇ ਪਾਣੀ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਹੁਣ ਸਾਨੂੰ ਕਿਤੇ ਕਮਰੇ ਕੁਮਰੇ ਬਣਾ ਦਿਓ ਕਿਤੇ ਰਹਿਣ ਵਾਸਤੇ।
ਪ੍ਰਸ਼ਾਸਨ ਅਧਿਕਾਰੀ ਪਹੁੰਚੇ ਤੁਹਾਡੇ ਕੋਲ ਅਜੇ ਤੱਕ ਕੋਈ?
ਸਾਡੇ ਕੋਲ ਨਹੀਂ।
ਕੋਈ ਨਹੀਂ ਪਹੁੰਚਿਆ?
ਨਹੀਂ ਪਹੁੰਚਿਆ ਕੋਈ ਵੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਸਾਨੂੰ ਹੁਣ ਕਿਤੇ ਜਗ੍ਹਾ ਬਣਾ ਕੇ ਦਿਓ। ਅਸੀਂ ਹੁਣ ਕਿਤੇ ਰਹਿਣਾ, ਸਾਡੇ ਕੋਲ ਤੇ ਕਿਤੇ ਪਾਣੀ ਪੀਣ ਜੋਗੜਾ ਕੋਈ ਭਾਂਡਾ ਨਹੀਂ ਰਿਹਾ ਕੋਈ। ਕਿੱਥੇ ਕੋਈ ਤਰਪਾਲਾਂ ਦੇ ਹਟਦੇ, ਕਿਤੇ ਤੰਬੂ ਲਾ ਕੇ ਬਹਿ ਜਾਂਦੇ ਕਿਤੇ ਸੜਕਾਂ ਤੇ। ਸਾਨੂੰ ਇੱਥੋਂ ਤੱਕ ਨਹੀਂ ਕਿਸੇ ਨੇ ਦਿੱਤਾ ਵੀ ਪਰ ਚੱਲ ਤੁਸੀਂ ਕਿਤੇ ਨਿਕਲ ਜਾਓ ਬਾਹਰ, ਕੋਈ ਮਾੜਾ ਮੋਟਾ ਸਮਾਨ ਕੱਢ ਲਓ।
ਨਹੀਂ ਲੋੜ ਉਹਨਾਂ ਨੂੰ ਸਮਾਨ ਦੇ ਦਿਓ।
ਪਿੰਡਾਂ 'ਚ ਕੁਛ ਨਹੀਂ ਹੋਇਆ, ਪਿੰਡਾਂ 'ਚ ਸਾਰੇ ਬਚਾਅ ਪਿਆ ਆ। ਇੱਥੇ ਦਿਖਣਾ ਚਾਹੀਦਾ ਨਾ ਇਸਲੇ ਟਾਈਮ ਦਾ ਆਣ ਕੇ।